ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗ ਤੀਜਾ, ਜੀਵਨੀ ਧੰਨ ਧੰਨ ਬਾਬਾ ਨੰਦ ਸਿੰਘ ਜੀ। ਭੁੱਚੋ ਬਾਬਾ ਨੰਦ ਸਿੰਘ ਜੀ ਨੇ 12 ਸਾਲ ਸੇਵਾ ਕੀਤੀ ਤੇ ਫਿਰ ਇੱਕ ਦਿਨ ਭੁੱਚੋ ਵਾਲਿਆਂ ਨੇ ਬਖਸ਼ਿਸ਼ ਕੀਤੀ ਤੇ ਪੁੱਛਿਆ, ਰਿਖੀ ਜੀ, ਭੁੱਚੋ ਵਾਲੇ ਬਾਬਾ ਜੀ ਬਾਬਾ ਨੰਦ ਸਿੰਘ ਜੀ ਨੂੰ ਰਿਖੀ ਜੀ ਕਹਿ ਕੇ ਬੁਲਾਇਆ ਕਰਦੇ ਸਨ। ਕਹਿੰਦੇ, ਮੰਗੋ, ਤੁਹਾਨੂੰ ਕੀ ਦਈਏ? ਤਾਂ ਬਾਬਾ ਜੀ ਨੇ ਹੱਥ ਜੋੜ ਕੇ ਆਖਿਆ, ਜੀ ਕਿਰਪਾ ਕਰੋ, ਜੇ ਤੁਠੇ ਹੋ ਤਾਂ ਸੰਸਾਰ ਵਿੱਚ ਸੂਈ ਦੇ ਨੱਕੇ ਜਿੰਨੀ ਵੀ ਮੇਰ ਨਾ ਹੋਵੇ, ਸੂਈ ਦੇ ਨੱਕੇ ਜਿੰਨਾ ਵੀ ਮੋਹ ਨਾ ਹੋਵੇ। ਇਹ ਬੇਨਤੀ ਸੁਣ ਕੇ ਫਰਮਾਇਆ, ਅੱਛਾ, ਇਹ ਮੰਗ ਹੈ ਤਾਂ ਅਸੀਂ ਵਰਦਾਨ ਕਰਦੇ ਹਾਂ ਕਿ ਤੂੰ ਆਖਣਾ ਕਿ ਸੰਸਾਰ ਵਿੱਚ ਸੂਈ ਦੇ ਨੱਕੇ ਜਿੰਨੀ ਵੀ ਮੇਰ ਨਾ ਹੋਵੇ, ਤਾਂ ਅਸੀਂ ਆਖਦੇ ਹਾਂ ਕਿ ਸੰਸਾਰ ਵਿੱਚ ਕੋਈ ਸੂਈ ਦੇ ਨੱਕੇ ਜਿੰਨੀ ਵੀ ਐਸੀ ਥਾਂ ਨਹੀਂ ਬਚੇਗੀ ਜਿੱਥੇ ਤੇਰੀ ਜੈ ਜੈਕਾਰ ਨਾ ਹੋਵੇ। ਨੰਦ ਸਿਆਂ, ਤੇਰੇ ਨਾਮ ਦੇ ਡੰਕੇ ਵੱਜਣਗੇ, ਤੂੰ ਤਾਂ ਕੀ, ਸੰਸਾਰ ਵਿੱਚ ਕੋਈ ਵੀ ਹੋਵੇ ਜਿਹੜਾ ਤੇਰਾ ਨਾਮ ਵੀ ਲੈ ਦੇਵੇਗਾ ਕਿ ਮੈਂ ਬਾਬਾ ਨੰਦ ਸਿੰਘ ਜੀ ਦਾ ਹਾਂ, ਤੇਰੇ ਨਾਮ ਦੇ ਸਦਕੇ ਉਸ ਦੀ ਵੀ ਜੈ ਜੈਕਾਰ ਹੋ ਜਾਵੇਗੀ। ਤੇਰੇ ਨਾਮ ਤੋਂ ਲੱਖਾਂ ਕਰੋੜਾਂ ਦੁਨੀਆ ਵਰਸਾਏਗੀ। ਸੋ ਐਸੇ ਵਰਦਾਨ ਦਿੱਤੇ ਤੇ ਨਾਲ ਇਹ ਵੀ ਆਖਿਆ ਕਿ ਨੰਦ ਸਿਆਂ, ਸਾਡਾ ਸਥਾਨ ਬਾਅਦ ਵਿੱਚ ਬਣੇਗਾ, ਤੇਰਾ ਅਸਥਾਨ ਪਹਿਲਾਂ ਬਣੇਗਾ ਤੇ ਤੇਰੇ ਕਰਕੇ ਕੋਈ ਸਾਨੂੰ ਵੀ ਜਾਣੇਗਾ। ਭੁੱਚੋ ਵਾਲੇ ਬਾਬਾ ਜੀ ਨੇ ਆਪਣੀਆਂ ਸਾਰੀਆਂ ਬਖਸ਼ਿਸ਼ਾਂ ਬਾਬਾ ਨੰਦ ਸਿੰਘ ਜੀ ਦੀ ਝੋਲੀ ਪਾ ਦਿੱਤੀਆਂ ਤੇ ਫਿਰ ਤਾੜੀ ਮਾਰ ਕੇ ਆਖਿਆ, ਨੰਦ ਸਿੰਘ ਲੈ ਗਿਆ, ਨੰਦ ਸਿੰਘ ਲੈ ਗਿਆ। ਸਾਰੇ ਸੇਵਾਦਾਰ ਭੱਜੇ ਆਏ। ਕੋਈ ਆਖੇ ਮੈਨੂੰ 50 ਸਾਲ ਹੋ ਗਏ ਆ ਸੇਵਾ ਕਰਦਿਆਂ, ਕੋਈ 40, ਕੋਈ 30, ਕੋਈ 20, ਤੇ ਨੰਦ ਸਿੰਘ ਪਿੱਛੋਂ ਆਇਆ ਏ ਤੇ ਪਹਿਲਾਂ ਹੀ ਸਾਰਾ ਕੁਝ ਲੈ ਗਿਆ ਏ। ਕਹਿਣ ਲੱਗੇ, ਪਿੱਛੋਂ ਨਹੀਂ ਆਇਆ, ਇਹ ਬਹੁਤ ਪਹਿਲਾਂ ਦਾ ਆਇਆ ਹੋਇਆ ਏ। 6 ਜਨਮ ਸਾਨੂੰ ਹੋਏ ਹਨ ਸੰਸਾਰ ਵਿੱਚ ਆਉਂਦਿਆਂ ਤੇ 6 ਜਨਮ ਇਸ ਨੂੰ, ਤੇ ਹਰ ਜਨਮ ਵਿੱਚ ਸੇਵਾ ਦੀ ਇਸ ਨੇ ਹੱਦ ਮੁਕਾ ਦਿੱਤੀ ਆ। ਤੇ ਫਿਰ ਸੇਵਾ ਕਰਕੇ ਕੁਝ ਮੰਗਿਆ ਨਹੀਂ ਆ, ਜੇ ਮੰਗ ਕੀਤੀ ਆ ਤਾਂ ਕੇਵਲ ਭਗਤੀ ਹੀ ਮੰਗੀ ਹੈ। ਤੇ ਤੁਸੀਂ ਕਰ ਕਰਕੇ ਮੰਗਦੇ ਰਹੇ ਹੋ, ਇਸ ਲਈ ਇਸ ਦੀ ਕਮਾਈ ਬਹੁਤ ਵੱਡੀ ਆ। ਤੇ ਫਿਰ ਥਾਪੜਾ ਦੇ ਕੇ ਆਖਿਆ, ਆਨੰਦ ਸਿੰਘਾ, ਹੁਣ ਤੂੰ ਜਿੱਥੇ ਮਰਜ਼ੀ ਵਿਚਰ, ਹੁਣ ਤੂੰ ਬੱਬਰ ਸ਼ੇਰ ਹੈ। ਇਹ ਵਰ ਪ੍ਰਾਪਤ ਕਰਕੇ ਬਾਬਾ ਜੀ ਨੇ ਸੰਸਾਰ ਦਾ ਚੱਕਰ ਲਾਇਆ ਤੇ ਦੁਨੀਆ ਨੂੰ ਤਾਰਦੇ ਰਹੇ। ਇਤਨੇ ਵਰ ਲੈ ਕੇ ਵੀ ਬਾਬਾ ਜੀ ਨੇ ਬੰਦਗੀ ਨਹੀਂ ਛੱਡੀ। ਬੰਦਗੀ ਵੀ ਇਤਨੀ ਕਠਿਨ ਕਰਦੇ ਜਿਸ ਨੂੰ ਸੁਣ ਕੇ ਹੀ ਬੰਦੇ ਦੇ ਰੌਂਗਟੇ ਖੜੇ ਹੋ ਜਾਂਦੇ ਹਨ। ਸਾਰੀ ਰਾਤ ਕੇਸ ਬੰਨ੍ਹ ਕੇ ਤਪੱਸਿਆ ਕਰਦੇ ਰਹਿਣਾ, ਸਾਰੀ ਰਾਤ ਪੋਹ ਮਾਘ ਦੇ ਦਿਨਾਂ ਵਿੱਚ ਪਾਣੀ ਵਿੱਚ ਖਲੋ ਕੇ ਤਪੱਸਿਆ ਕਰਨੀ, ਪਾਸਿਆਂ ਤੇ ਕੋਰਾ ਜੰਮ ਜਾਣਾ, ਐਸੀਆਂ ਐਸੀਆਂ ਕਠਿਨ ਤਪੱਸਿਆ ਕਰਦੇ ਰਹੇ। ਇਹ ਵੀ ਸੰਸਾਰ ਵਾਸਤੇ ਪੂਰਨ ਆ ਕਿ ਦਾਤ ਪ੍ਰਾਪਤ ਕਰਕੇ ਵੀ ਬੰਦਗੀ ਨਹੀਂ ਛੱਡਣੀ।
ਸੋ ਇਸ ਤਰ੍ਹਾਂ ਹੜੱਪੇ ਦੇ ਸੰਘਣੇ ਜੰਗਲਾਂ ਵਿੱਚ ਵਿਚਰਦੇ ਤੇ ਅਭਿਆਸ ਕਰਦੇ ਜ਼ਿਲ੍ਹਾ ਲਾਇਲਪੁਰ ਪਾਕਿਸਤਾਨ ਪੁੱਜੇ। ਇਹ ਇਲਾਕੇ 'ਚ ਗੁਰਦੁਆਰਾ ਨਾਨਕਸਰ ਹੀ ਵੀ ਜਿੱਥੇ ਗੁਰੂ ਨਾਨਕ ਦੇਵ ਜੀ ਮੁਲਤਾਨ ਜਾਂਦੇ ਠਹਿਰੇ ਸਨ। ਉਹਨਾਂ ਦਿਨਾਂ ਵਿੱਚ ਬਾਬਾ ਜੀ ਦੇ ਸਾਦੇ ਬਸਤਰ ਤੇ ਕੋਲ ਸਿਰਫ ਕਛਹਿਰਾ, ਚਾਦਰ, ਕੰਬਲੀ, ਚਿੱਪੀ, ਰੱਸੀ ਤੇ ਬੈਰਾਗਣੀ, ਇਹੀ ਮੰਨ ਲਓ ਵੀ ਉਹਨਾਂ ਕੋਲ ਹੁੰਦੀਆਂ ਸਨ ਚੀਜ਼ਾਂ, ਇਤਿਹਾਸ ਇਹੀ ਦੱਸਦਾ ਏ। ਤੇ ਆਹਾਰ ਸਾਦਾ, ਜੋ ਮਿਲ ਜਾਵੇ ਉਹੀ ਛਕ ਲੈਣਾ। ਕਈ ਵਾਰਾਂ ਤੇ ਦਰਖਤਾਂ ਦੇ ਪੱਤੇ ਆਦਿ ਖਾ ਕੇ ਗੁਜ਼ਾਰਾ ਕਰਦੇ ਰਹੇ। ਬਾਗਾਂ ਵਾਲਾ, ਟੋਭਾ ਟੇਕ ਸਿੰਘ, ਮਦੋਕੀ, ਝੰਗ ਮੰਗਿਆਣਾ, ਪੱਤੋਕੀ, ਚੂਨੀਆਂ, ਮਿੰਟਗੁਮਰੀ, ਬਾਰ ਦਾ ਇਲਾਕਾ, ਛਾਂਗਾ ਮਾਂਗਾ, ਜ਼ਖੀਰਾ, ਭਿੜਕੀ, ਦੀਪਾਲਪੁਰ, ਇਹਨਾਂ ਥਾਵਾਂ ਤੇ ਆਪ ਜੀ ਵਿਚਰਦੇ ਰਹੇ। ਆਪਣਾ ਟਿਕਾਣਾ ਕੱਚਾ, ਇਹ ਪਿੰਡਾਂ ਤੋਂ ਦੂਰ ਇਕਾਂਤ ਵਾਲੀ ਜਗ੍ਹਾ ਤੇ ਰੱਖਦੇ। ਕੋਈ ਸੰਤ ਸੱਜਣ ਮਿਲ ਜਾਂਦਾ ਤਾਂ ਉਸ ਨਾਲ ਵਿਚਾਰ ਵਟਾਂਦਰਾ ਜ਼ਰੂਰ ਕਰ ਲੈਂਦੇ ਸੀ। ਤਕਰੀਬਨ 2.5 ਸਾਲ ਨਗਰ ਬੀਰ ਸਿੰਘ ਵਾਲੇ ਦੇ ਨੇੜੇ ਠਹਿਰੇ। ਕਦੇ ਕਦਾਈਂ ਲਹਿਰੇ ਖਾਨੇ ਸੰਤਾਂ ਦੇ ਤੇ ਬਾਬਾ ਮਹਾਂ ਹਰਨਾਮ ਸਿੰਘ ਜੀ ਭੁੱਚੋ ਵਾਲਿਆਂ ਦੇ ਦਰਸ਼ਨਾਂ ਨੂੰ ਜਾਂਦੇ ਰਹੇ ਤੇ ਬਖਸ਼ਿਸ਼ਾਂ ਲੈਂਦੇ ਰਹੇ। ਰਸਤੇ ਵਿੱਚ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਵੀ ਕਰਿਆ ਕਰਦੇ ਸਨ। ਤਕਰੀਬਨ 1906 ਵਿੱਚ ਆਪ ਜੀ ਆਪਣੇ ਨਗਰ ਸ਼ੇਰਪੁਰੇ ਪਹੁੰਚੇ ਤੇ ਬਾਹਰ-ਬਾਰ ਨੌ ਗੱਜੇ ਦੀ ਕਬਰ ਕੋਲ ਡੇਰਾ ਲਾ ਲਿਆ। ਇਸ ਪਾਸੇ ਲੋਕ ਦਿਨੇ ਵੀ ਨਹੀਂ ਸਨ ਜਾਇਆ ਕਰਦੇ, ਏਡੀ ਭਿਆਨਕ ਥਾਂ ਸੀ। ਨੇੜੇ ਦੇ ਮੁਸਲਮਾਨਾਂ ਨੇ ਬਾਬਾ ਜੀ ਨੂੰ ਆਖਿਆ ਕਿ ਇੱਥੇ ਨਾ ਠਹਿਰੋ, ਰਾਤ ਨੂੰ ਬਘਿਆੜ ਪੈਂਦਾ ਏ। ਪਰ ਇਸ ਡਰਾਵੇ ਦਾ ਬਾਬਾ ਜੀ ਨੇ ਕੋਈ ਖਿਆਲ ਨਾ ਕੀਤਾ। ਅਗਲੇ ਦਿਨ ਜਦ ਉਹ ਵੇਖਣ ਆਏ ਕਿ ਹੁਣ ਪਤਾ ਲੱਗੇਗਾ ਕਿ ਰਾਤ ਨੂੰ ਕੀ ਹਾਲ ਹੋਇਆ ਹੈ। ਪਰ ਜਦੋਂ ਨੇੜੇ ਆ ਕੇ ਦੇਖਿਆ ਤਾਂ ਬਘਿਆੜ ਮਰਿਆ ਪਿਆ ਹੈ ਤੇ ਬਾਬਾ ਜੀ ਉਸੇ ਤਰ੍ਹਾਂ ਬੈਠੇ ਹਨ। ਇਹ ਕੁਝ ਦੇਖ ਕੇ ਚਰਨਾਂ ਤੇ ਢਹਿ ਪਏ। ਇਸ ਤਰ੍ਹਾਂ ਇਲਾਕੇ ਦੇ ਨੇੜੇ ਤੇੜੇ ਦੇ ਲੋਕਾਂ ਉੱਤੇ ਬਾਬਾ ਨੰਦ ਸਿੰਘ ਜੀ ਦੀ ਸ਼ਕਤੀ ਦਾ ਪ੍ਰਗਟਾਵਾ ਹੋ ਗਿਆ। ਸੰਗਤਾਂ ਵੱਧ ਤੋਂ ਵੱਧ ਆਉਣ ਲੱਗੀਆਂ ਵਹੀਰਾਂ ਬੰਨ੍ਹ ਕੇ। ਸ਼ੇਰਪੁਰੇ ਵਾਲਿਆਂ ਨੇ ਬਾਬਾ ਜੀ ਨੂੰ ਪਛਾਣ ਲਿਆ ਕਿ ਇਹ ਤਾਂ ਸਾਡੇ ਪਿੰਡ ਦੇ ਹੀ ਮਹਾਤਮਾ ਨੇ। ਸੰਗਤ ਦੀ ਬਹੁਤ ਆਵਾਜਾਈ ਦੇ ਕਾਰਨ ਬਾਬਾ ਜੀ ਨੇ ਰਤਨ ਸਿੰਘ ਨੂੰ ਨਾਲ ਲਿਆ ਤੇ ਥਾਂ ਬਦਲਣ ਵਾਸਤੇ ਆਖਿਆ ਤੇ ਤੁਰਦੇ ਹੋਏ ਜਿੱਥੇ ਹੁਣ ਨਾਨਕਸਰ ਕਲੇਰਾਂ ਹੈ, ਇੱਥੇ ਆ ਗਏ। ਜ਼ਮੀਨ ਕੀ ਸੀ? ਕੀੜਿਆਂ ਦੇ ਭੌਣਾਂ ਨਾਲ ਭਰੀ ਹੋਈ ਸੀ। ਚਾਰੇ ਪਾਸੇ ਮਲੇਹਾ, ਡੰਗਰਾਂ ਦੀ ਬਿਮਾਰੀ, ਡੰਗਰਾਂ ਦੀਆਂ ਬਿਮਾਰੀਆਂ ਕਰਕੇ ਬੜੇ ਹੱਡ ਖਿਲਰੇ ਸੀ। ਜਿੱਧਰ ਵੇਖੀਏ ਸੱਪਾਂ ਦੀਆਂ ਖੁੱਡਾਂ, ਲੋਕ ਇੱਥੇ ਭੂਤ ਪ੍ਰੇਤਾਂ ਦਾ ਵਾਸਾ ਹੀ ਸਮਝਦੇ ਵੀ ਇੱਥੇ ਤੇ ਭੂਤ ਪ੍ਰੇਤ ਹੀ ਵਸਦੇ ਹੋਣਗੇ। ਦੂਰ ਦੂਰ ਤੱਕ ਮੈਦਾਨੀ ਇਲਾਕਾ ਏ, ਹਿਰਨਾਂ ਦੀਆਂ ਡਾਰਾਂ, ਕਿਤੇ ਕਿਤੇ ਨੀਲ ਗਾਈਆਂ, ਰਾਤ ਨੂੰ ਕਹਿੰਦੇ ਬਘਿਆੜ ਵੀ ਪੈਂਦੇ ਸਨ, ਪਰ ਬਾਬਾ ਜੀ ਨੇ ਇੱਥੇ ਡੇਰਾ ਲਾ ਲਿਆ ਏ। ਕੱਚੀਆਂ ਕੁਟੀਆਂ ਬਣਾ ਲਈਆਂ, ਪਰ ਜਦੋਂ ਜਾਂਦੇ ਅੱਗ ਲਾ ਜਾਂਦੇ, ਆਉਂਦੇ ਤਾਂ ਸੰਗਤਾਂ ਫੇਰ ਬਣਾ ਦਿੰਦੀਆਂ। ਸੇਵਾ ਕਰਨ ਵਾਸਤੇ ਕਲੇਰਾਂ, ਕੌਂਕੇ, ਗਾਲਬ, ਜਗਰਾਉਂ, ਚੂਹੜ ਚੱਕ, ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗਾ ਨਾ, ਤਿਵੇਂ ਤਿਵੇਂ ਹੀ ਦਰਸ਼ਨ ਕਰਨ ਵਾਸਤੇ ਹੁੰਮ ਹੁਮਾ ਕੇ ਆਉਂਦੀਆਂ ਤੇ ਜਿਵੇਂ ਜਿਵੇਂ ਲੋਕ ਕੌਤਕ ਦੇਖਦੇ ਪ੍ਰੇਮ ਵੱਧਦਾ ਗਿਆ। ਜਗਰਾਉਂ ਤੋਂ ਨੱਥਾ ਸਿੰਘ, ਗੁੱਜਰ ਸਿੰਘ, ਗਾਲਬ ਸਿੰਘ ਤੋਂ ਜੋਗਿੰਦਰ ਸਿੰਘ, ਜੀਵਨ ਸਿੰਘ, ਕੌਂਕਿਆਂ ਤੋਂ ਬਖਸ਼ੀ ਸਿੰਘ, ਇੰਦਰ ਸਿੰਘ ਤੇ ਕਲੇਰਾਂ ਤੋਂ ਰਤਨ ਸਿੰਘ, ਭਜਨ ਸਿੰਘ, ਇਹਨਾਂ ਨੇ ਸੇਵਾ ਸੰਭਾਲੀ। ਸਭ ਤੋਂ ਪਹਿਲਾਂ ਹਜ਼ੂਰੀ ਸੇਵਾ ਵਿੱਚ ਵਿਹੰਗਮ ਬਾਬਾ ਹਜ਼ੂਰਾ ਸਿੰਘ ਜੀ ਕਹਿੰਦੇ ਪੱਕੇ ਰਹਿਣ ਲੱਗੇ। ਹੁਕਮ ਕੀਤਾ ਕਿ ਰਾਤ ਨੂੰ 11 ਵਜੇ ਚਲਾ ਜਾਇਆ ਕਰ ਤੇ ਸਵੇਰੇ 3 ਵਜੇ ਆ ਜਾਇਆ ਕਰ ਤੇ ਸਾਰਾ ਦਿਨ ਸੇਵਾ ਕਰਿਆ ਕਰ। ਸਭ ਤੋਂ ਪਹਿਲਾਂ ਸਤਸੰਗ ਵਾਸਤੇ ਟੀਕਾ ਸਾਹਿਬ ਦੀ ਕਥਾ ਸ਼ੁਰੂ ਕਰਵਾਈ ਤੇ ਹੌਲੀ ਹੌਲੀ ਕੀਰਤਨ ਜੋ ਕਿ ਪਿੰਡਾਂ ਵਾਲੇ ਰਲ ਮਿਲ ਕੇ ਕਰਦੇ ਤੇ ਫਿਰ ਚੰਗੇ ਚੰਗੇ ਰਾਗੀ ਇੱਥੇ ਪੱਕੇ ਰਹਿਣ ਲੱਗੇ, ਜਿਵੇਂ ਕਿ ਹੈੱਡ ਰਾਗੀ ਭਾਈ ਸੰਤਾ ਸਿੰਘ ਜੀ ਤੇ ਹੋਰ ਕਈ ਵਿਹੰਗਮ ਜੋੜੀਆਂ ਤਬਲਿਆਂ ਦੇ ਚੰਗੇ ਮਾਹਰ। ਫਿਰ ਬਾਅਦ ਵਿੱਚ ਤੇ ਚੋਟੀ ਦੇ ਜਥੇ ਇੱਥੇ ਆ ਕੇ ਹਾਜ਼ਰੀਆਂ ਭਰਦੇ, ਜਿਵੇਂ ਕਿ ਭਾਈ ਸੁੰਦਰ ਸਿੰਘ ਜੀ, ਭਾਈ ਸਮੁੰਦ ਸਿੰਘ ਜੀ, ਭਾਈ ਸੁਰਜਨ ਸਿੰਘ ਜੀ, ਸੰਤ ਸੁਜਾਨ ਸਿੰਘ ਜੀ ਦਾ ਜਥਾ। ਸੰਤ ਸੁਜਾਨ ਸਿੰਘ ਜੀ ਨਾਲ ਬਾਬਾ ਜੀ ਨੇ ਬਹੁਤ ਹੀ ਕੌਤਕ ਵਰਤਾਏ ਤੇ ਬਹੁਤ ਬਖਸ਼ਿਸ਼ਾਂ ਕੀਤੀਆਂ ਤੇ ਸਮੇਂ ਮੁਤਾਬਕ ਬਹੁਤ ਜਸ ਬਖਸ਼ਿਆ। ਸੰਤ ਸੁਜਾਨ ਸਿੰਘ ਜੀ ਬਾਰੇ ਆਨੰਦ ਦਰਸ਼ਨ ਕਹਿੰਦੇ ਵੀ ਭਾਗ ਤੀਸਰੇ ਵਿੱਚ ਸਾਰਾ ਜ਼ਿਕਰ ਉਥੇ ਲਿਖਿਆ ਹੋਇਆ ਏ। ਸੋ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਿ ਜਿਨ੍ਹਾਂ ਵਰਗਾ ਸੰਸਾਰ ਦੇ ਵਿੱਚ ਕੋਈ ਵਿਰਕਤ ਹੀ ਨਹੀਂ ਹੋਇਆ, ਕਿ ਹੋਰ ਵੀ ਸਾਰੇ ਮਹਾਂਪੁਰਖ ਸਤਿਕਾਰਯੋਗ ਨੇ, ਪਰ ਜਿਹੜੀ ਬਾਬਾ ਨੰਦ ਸਿੰਘ ਜੀ ਦੀ ਕਮਾਈ ਆ ਉਹ ਨਿਰਾਲੀ ਆ। ਕਿ ਜਿਵੇਂ ਹੁਣ ਭੁੱਚੋ ਵਾਲੇ ਮਹਾਂਪੁਰਖਾਂ ਨੇ ਬਚਨ ਕੀਤਾ ਵੀ ਤੂੰ ਕਹਿੰਦਾ ਵੀ ਸੂਈ ਦੇ ਨੱਕੇ ਜਿੰਨੀ ਮੈਨੂੰ ਕੋਈ ਮੇਰ ਨਾ ਰਵੇ, ਮੇਰੇ ਅੰਦਰ ਆਹ ਬਖਸ਼ਿਸ਼ ਕਰੋ। ਤੇ ਭੁੱਚੋ ਵਾਲੇ ਮਹਾਂਪੁਰਖਾਂ ਨੇ ਕਿਹਾ ਵੀ ਸੂਈ ਦੇ ਨੱਕੇ ਜਿੰਨੀ ਤੇ ਕੀ, ਕੋਈ ਇਹੋ ਜਿਹੀ ਜਗ੍ਹਾ ਨਹੀਂ ਸੂਈ ਦੇ ਨੱਕੇ ਜਿੰਨੀ ਬਚੂਗੀ ਵੀ ਜਿੱਥੋਂ ਤੱਕ ਤੇਰੀ ਵਡਿਆਈ ਨਾ ਹੋਵੇ, ਤੇਰੇ ਕਰਕੇ ਲੋਕ ਸਾਨੂੰ ਜਾਣਨਗੇ। ਸੋ ਇਹ ਕਿਤਨੇ ਮਹਾਨ ਬਚਨ ਨੇ। ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਅਦਬ ਸਤਿਕਾਰ ਹੈ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਜੋ ਸਿਖਾਇਆ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਕਿਵੇਂ ਸਮਝਣਾ ਹੈ, ਕਿਵੇਂ ਸੇਵਾ ਸੰਭਾਲ ਕਰਨੀ ਹੈ, ਕਿਵੇਂ ਖੁਸ਼ੀਆਂ ਪ੍ਰਾਪਤ ਕਰਨੀਆਂ ਹੈ, ਇਹ ਸਾਰੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਇਹ ਸਿੱਖੀ ਨੂੰ ਦੇਣ ਆ। ਸੋ ਵੱਡਿਆਂ ਭਾਗਾਂ ਕਰਕੇ ਐਸੇ ਮਹਾਂਪੁਰਖਾਂ ਦੀ ਜਿਹੜੀ ਸੰਗਤ ਕਰਨ ਦਾ ਤੇ ਉਹਨਾਂ ਦਾ ਜੀਵਨ ਇਤਿਹਾਸ ਸੁਣਨ ਦਾ ਸੁਭਾਗਾ ਸਮਾਂ ਜਿਹੜਾ ਵੱਡਿਆਂ ਭਾਗਾਂ ਕਰਕੇ ਪ੍ਰਾਪਤ ਹੁੰਦਾ ਹੈ। ਉਸ ਤੋਂ ਉਪਰੰਤ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਤੇ ਬਾਬਾ ਗੁਰਦੇਵ ਸਿੰਘ ਜੀ, ਜੋ ਕਿ ਉਹਨਾਂ ਪੂਰਨਿਆਂ ਤੇ ਚੱਲਦੇ ਹੋਏ ਬਾਬਾ ਗੁਰਦੇਵ ਸਿੰਘ ਜੀ ਹੁਣ ਸੇਵਾ ਕਰਵਾ ਰਹੇ ਨੇ ਤੇ ਕਰ ਰਹੇ ਨੇ। ਸੋ ਇਹ ਸੀ ਬਾਬਾ ਨੰਦ ਸਿੰਘ ਜੀ ਦਾ ਜੋ ਸੰਖੇਪ ਦੇ ਵਿੱਚ ਆਪ ਜੀ ਨੂੰ ਸਾਧ ਸੰਗਤ ਜੀ ਇਤਿਹਾਸ ਸੁਣਾਇਆ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮਹਾਂਪੁਰਖਾਂ ਦਾ ਇਤਿਹਾਸ, ਜਿਵੇਂ ਬਾਬਾ ਈਸ਼ਰ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਤੇ ਹੋਰ ਐਸੀਆਂ ਸਾਖੀਆਂ ਆਪ ਜੀ ਦੇ ਸਾਹਮਣੇ ਲੈ ਕੇ ਆਵਾਂਗੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।